ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਚੜ੍ਹਦੀ ਕਲਾ 'ਚ ਰੱਖੇ। ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਸੋ ਆਸ ਹੈ ਪਸੰਦ ਆਊਗੀ ਸਾਰੀ ਸੁਣ ਕੇ। ਲਾ ਜਦੋਂ ਲਾਸਟ 'ਚ ਸਾਰੀ ਸੁਣ ਲਓ, ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਮਾਣੋ ਆਨੰਦ ਅੱਜ ਦੀ ਬਾਤ ਦਾ। ਇੱਕ ਸੇਠ ਸੀ। ਉਹ ਸੇਠ ਇੰਨਾ ਅਮੀਰ ਸੀ ਕਿ ਕਈ ਵਾਰੀ ਰਾਜਾ ਵੀ, ਇਹ ਰਾਜਿਆਂ ਦੇ ਵੀ ਥੁੜੋ ਪੈ ਜਾਂਦੀ ਹੈ ਬਹੁਤ ਵਾਰੀ ਨਾ, ਅੱਗੇ ਹੁੰਦਾ, ਹੁਣ ਤਾਂ ਕਾਹਨੂੰ ਹੁੰਦਾ। ਰਾਜੇ ਫਿਰ ਇਹ ਜਿਵੇਂ ਬਾਹਲੇ ਅਮੀਰ ਹੁੰਦੇ ਨੇ ਜਿਹੜੇ, ਉਹਨਾਂ ਦੇ ਬਰਾਬਰ ਦੇ, ਉਹਨਾਂ ਤੋਂ ਵੀ ਇਹਨਾਂ ਨੂੰ ਧਨ ਲੈਣਾ ਪੈ ਜਾਂਦਾ ਹੁੰਦਾ। ਪਹਿਲਿਆਂ ਦੀਆਂ ਗੱਲਾਂ ਨੇ। ਤਾਂ ਉਹ ਕਿਉਂ ਅਸੀਂ ਵੀ ਪੜ੍ਹਦੇ ਹਾਂ, ਗ੍ਰੰਥਾਂ 'ਚ ਲਿਖਿਆ ਹੋਇਆ ਇਹ, ਜਿਹੜੀਆਂ ਕਹਾਣੀਆਂ ਦੇ ਗ੍ਰੰਥ ਨੇ ਜਾਂ ਬਜ਼ੁਰਗਾਂ ਤੋਂ, ਸਿਆਣਿਆਂ ਤੋਂ ਸੁਣੀਆਂ ਹੋਈਆਂ ਨੇ ਇਹ ਗੱਲਾਂ, ਵੀ ਰਾਜਿਆਂ ਨੂੰ ਵੀ ਲੋੜ ਪੈ ਜਾਂਦੀ ਉਹਨਾਂ ਤੱਕ, ਸੇਠਾਂ ਤੱਕ ਧਨ ਲੈਣ ਦੀ। ਤਾਂ ਭਾਈ ਉਹ ਸੇਠ ਤੋਂ ਹੀ ਰਾਜੇ ਦੇ ਨਾਲ ਬਣਦੀ ਸੀ ਉਹਦੀ, ਕਿਉਂ ਸੇਠ ਤੋਂ ਧਨ ਲੈਂਦਾ ਕਰਦਾ ਸੀ ਉਹ ਔਖ ਸੌਖ ਵੇਲੇ। ਤਾਂ ਉਹਦਾ ਇੱਕ ਨੌਜਵਾਨ ਮੁੰਡਾ ਸੀ ਰਾਜੇ ਦਾ। ਤਾਂ ਉਹ ਸੇਠ ਸੀ ਜਿਹੜਾ, ਉਹਨੇ ਇੱਕ ਦਿਨ ਆਪਦੇ ਲੰਗਰ ਚਲਾਇਆ ਪਿੰਡ 'ਚ। ਲੰਗਰ, ਉਹ ਪਿੰਡ 'ਚ ਰਹਿੰਦਾ ਸੀ। ਲੰਗਰ ਚਲਾਇਆ ਉਹਨੇ ਬਈ ਵੀਹ ਸਾਲ ਤੋਂ ਹੇਠਾਂ ਹੇਠਾਂ ਦੇ ਸਾਰੇ ਪਿੰਡ ਦੇ ਮੁੰਡੇ ਕੁੜੀਆਂ ਫ੍ਰੀ 'ਚ ਇੱਥੇ ਖਾਣਾ ਖਾ ਕੇ ਜਾਇਆ ਕਰਨਗੇ, ਜਿਨ੍ਹਾਂ ਦੀ ਉਮਰ ਵੀਹ ਸਾਲ ਤੱਕ ਦੀ ਹੈ, ਉਦੋਂ ਵੱਡਾ ਨਹੀਂ ਕੋਈ, ਵੀਹ ਸਾਲ ਤੱਕ ਦਾ ਹਰੇਕ ਨੌਜਵਾਨ ਮੁੰਡਾ ਕੁੜੀ ਫ੍ਰੀ 'ਚ ਇੱਥੇ ਲੰਗਰ ਖਾ ਕੇ ਜਾਇਆ ਕਰੋ। ਵੀ ਗਰੀਬੀ ਸੀ ਪਿੰਡ 'ਚ। ਤਾਂ ਭਾਈ ਹੁੰਮ ਹਮਾ ਕੇ ਆਉਣ ਲੱਗ ਗਏ ਲੋਕਾਂ ਦੇ ਜਵਾਕ। ਤਾਂ ਜਦੋਂ ਪ੍ਰਸ਼ਾਦੇ ਟੋਕਰਿਆਂ 'ਚ ਪਾ ਕੇ ਲਿਆਇਆ ਕਰਨ ਤਾਂ ਜਵਾਕ ਪਿੰਡਾਂ ਦੇ ਭੱਜ ਕੇ ਜਾ ਕੇ ਉਹਦੀ ਟੋਕਰੀ ਖਾਲੀ ਕਰ ਦਿਆ ਕਰਨ, ਵੰਡਣ ਤਾਂ ਦਿਆ ਹੀ ਨਾ ਕਰਨ ਉਹਨਾਂ ਨੂੰ ਮੁੰਡਿਆਂ ਨੂੰ। ਜਿਹੜੇ ਨੌਕਰ ਸੇਠ ਦੇ ਵੰਡ ਰਹੇ ਸੀ ਪ੍ਰਸ਼ਾਦੇ, ਉਹ ਤਾਂ ਖੜਿਆ ਤੋਂ ਆਉਂਦਿਆਂ ਤੋਂ ਹੀ ਖਾਲੀ ਕਰਕੇ ਲੈ ਲਿਆ ਕਰਨ, ਟੋਕਰੀ ਖਾਲੀ ਕਰ ਦਿਆ ਕਰਨ। ਤਾਂ ਇੱਕ ਕੁੜੀ, ਨੌਜਵਾਨ ਕੁੜੀ ਸੀ ਅਠਾਰਾਂ ਉੱਨੀ ਸਾਲ ਦੀ, ਉਹ ਇਕੱਲੀ ਹੋਈ ਦੂਰ ਬੈਠੀ, ਜੱਟਾਂ ਦੀ ਕੁੜੀ ਸੀ, ਗਰੀਬੀ ਬਹੁਤ ਸੀ, ਮਾਵਾਂ ਧੀਆਂ ਹੀ ਸੀ ਵਿਚਾਰੀਆਂ। ਉਹ ਇਕੱਲੀ ਹੀ ਬੈਠੀ ਰਿਹਾ ਕਰੇ, ਉਹ ਉੱਠ ਕੇ ਨਾ ਜਾਇਆ ਕਰੇ, ਸਗੋਂ ਦੇਖਿਆ ਕਰੇ ਵੀ ਲੈ ਮੂਰਖ ਜਵਾਕ ਕੀ ਕਰਦੇ ਨੇ, ਵੀ ਇਹ ਪ੍ਰਸ਼ਾਦਾ ਆਪਣੇ ਸਾਰਿਆਂ ਲਈ ਉਹ ਲੈ ਕੇ ਆ ਆ ਰਹੇ ਨੇ, ਲੰਗਰ ਲਾਇਆ ਆਪਣੇ ਲਈ, ਲੈ ਪਕਾਉਂਦੇ ਨੇ ਆਪਣੇ ਲਈ, ਇਹ ਵੰਡਣ ਨੂੰ ਲਿਆਉਂਦੇ ਨੇ ਉਹ ਵੀ ਆਪਣੇ ਲਈ, ਵੀ ਇਹ ਪਹਿਲੇ ਹੀ ਖੋਹ ਲੈਂਦੇ ਨੇ। ਸੇਠ ਵੀ ਉਹਨੂੰ ਰੋਜ਼ ਦੇਖਿਆ ਕਰੇ ਵੀ ਸਾਰੇ ਜਵਾਕ ਖੋਹ ਖਿੰਝ ਕਰਦੇ ਨੇ, ਉਹ ਕੁੜੀ ਉੱਥੇ ਹੀ ਬੈਠੀ ਰਹਿੰਦੀ ਹੈ ਸਬਰ ਸੰਤੋਖ ਨਾਲ। ਅੰਤ ਨੂੰ ਉਹਨਾਂ ਦੇ ਟੋਕਰਿਆਂ 'ਚ ਇੱਕ ਰੋਟੀ ਰਹਿ ਜਿਆ ਕਰੇ, ਉਹ ਇੱਕ ਰੋਟੀ ਨੂੰ ਉਹ ਕੁੜੀ ਫੇਰ ਲਿਆ ਕਰੇ ਲਾਸਟ ਤੇ, ਲੈ ਕੇ ਰੋਟੀ ਉਵੇਂ ਹੀ ਘਰ ਨੂੰ ਵਗ ਜਿਆ ਕਰੇ, ਆਪਦੇ ਘਰੇ ਜਾ ਕੇ ਖਾਇਆ ਕਰੇ ਇੱਕੋ ਹੀ ਰੋਟੀ।
ਸੇਠ ਨੇ ਸੋਚਿਆ ਵੀ ਕਿ ਫਲਾਣੇ ਦੀ ਕੁੜੀ ਆ ਇਹ, ਗਰੀਬ ਨੇ ਵਿਚਾਰੇ, ਮਾਵਾਂ ਧੀਆਂ ਬਹੁਤ ਗਰੀਬ ਨੇ। ਕਹਿਣ ਲੱ ਸੋਚਣ ਲੱਗਿਆ ਸੇਠ ਵੀ ਕਿੰਨਾ ਸਬਰ ਸੰਤੋਖ ਹੈ ਕੁੜੀ ਨੂੰ, ਵੀ ਰੋਟੀ ਵੀ ਇੱਕ ਨਾਲ ਹੀ ਸਾਰ ਲੈਂਦੀ ਹੈ, ਖੋਹ ਖਿੰਝ ਵੀ ਨਹੀਂ ਕਰਦੀ, ਵੀ ਬੜੀ ਸਿਆਣੀ ਕੁੜੀ ਹੈ। ਤਾਂ ਭਾਈ ਉਹਨੇ ਅਗਲੇ ਦਿਨ ਕੀ ਕਰਿਆ, ਇੱਕ ਛੋਟੀ ਰੋਟੀ ਪਕਾਈ ਪਕਵਾਈ, ਉਹ ਰੋਟੀ ਦੇ ਵਿੱਚ ਦੋ ਸਿਉਨੇ ਦੀਆਂ ਮੋਹਰਾਂ ਪਾਤੀਆਂ। ਤਾਂ ਸਭ ਤੋਂ ਥੱਲੇ ਧਰਤੀ ਰੋਟੀ। ਜਦੋਂ ਆਏ ਰੋਟੀਆਂ ਵਾਲੇ ਤਾਂ ਉਵੇਂ ਹੀ ਖੋਹ ਖਿੰਝ ਕਰ ਲਈ ਜਵਾਕਾਂ ਨੇ, ਨਿਆਣਿਆਂ ਸਿਆਣਿਆਂ ਨੇ। ਉਹ ਕੁੜੀ ਫੇਰ ਬੈਠੀ ਐ। ਜਦੋਂ ਬੈਠੀ ਐ ਤਾਂ ਸੇਠ ਨੇ ਕੀ ਕਰਿਆ, ਉਹ ਇੱਕ ਰੋਟੀ ਚੱਕੀ ਟੋਕਰੇ 'ਚੋਂ ਮੁੰਡੇ ਤੋਂ, ਜਾ ਕੇ ਉਹ ਕੁੜੀ ਨੂੰ ਫੜਾਤੀ। ਕੁੜੀ ਉੱਠ ਕੇ ਘਰ ਨੂੰ ਲੈ ਗਈ। ਲਿਜਾ ਕੇ ਜਦ ਰੋਟੀ ਖਾਣ ਲੱਗੀ, ਉਹਨੇ ਬੁਰਕੀ ਤੋੜੀ, ਵਿੱਚੋਂ ਸਿਉਨੇ ਦੀ ਮੋਹਰ ਨਿਕਲੀ, ਉਹਨੇ ਰੱਖਤੀ। ਦੂਜੀ ਬੁਰਕੀ ਤੋੜੀ, ਫੇਰ ਇੱਕ ਨਿਕਲ ਆਈ। ਕੁੜੀ ਨੂੰ ਬੜਾ ਅਚੰਭਾ, ਉਹਨੇ ਮੋਹਰ ਕਦੇ ਦੇਖੀ ਨਾ, ਗਰੀਬੀ ਸੀ ਵਿਚਾਰਿਆਂ ਦੇ। ਉਹ ਭੱਜ ਕੇ ਮਾਂ ਲਵੇ ਗਈ, ਕਹਿੰਦੀ ਮਾਂ ਦੇਖੀ ਆ ਰੋਟੀ ਚੋਂ ਕੀ ਨਿਕਲਿਆ? ਕਹਿੰਦੀ ਮੈਂ ਦੋ ਬੁਰਕੀਆਂ ਤੋੜੀਆਂ ਨੇ, ਆਹ ਨਿਕਲਿਆ। ਜਦੋਂ ਮਾਂ ਨੇ ਦੇਖਿਆ, ਉਹ ਕਹਿੰਦੀ ਧੀਏ ਇਹ ਤਾਂ ਮੋਹਰਾਂ ਨੇ ਸਿਉਨੇ ਦੀਆਂ, ਤਾਂ ਬਹੁਤ ਮਹਿੰਗੀਆਂ ਨੇ। ਕਹਿੰਦੀ ਆਪਾਂ ਤਾਂ ਗਰੀਬ ਲੋਕ ਆ, ਆਪਾਂ ਕੀ ਕਰਨੀਆਂ ਨੇ? ਕਹਿੰਦੀ ਗਲਤੀ ਨਾਲ ਹੋਇਆ, ਉਹ ਜਾ ਸੇਠ ਨੂੰ ਮੋੜ ਕੇ ਆ। ਕਹਿੰਦੀ ਬਾਗੀ ਭਾਈ ਲੈ ਕੇ। ਸੇਠ ਦੇਖਦਾ ਵੀ ਆ ਫੇਰ ਤੁਰੀ ਆਉਂਦੀ ਹੈ ਕੁੜੀ। ਜਾ ਕੇ ਉਹਨੂੰ ਕਹਿੰਦੀ ਵੀ ਇਹ ਜੀ ਮੈਨੂੰ ਜਿਹੜੀ ਤੁਸੀਂ ਰੋਟੀ ਦਿੱਤੀ ਸੀ ਨਾ, ਛੋਟੀ ਜਿਹੀ ਰੋਟੀ ਦੇ ਵਿੱਚ ਆ ਦੋ ਮੋਹਰਾਂ ਨੇ, ਵੀ ਸਾਡੇ ਤਾਂ ਇਹ ਕਿਸੇ ਕੰਮ ਨਹੀਂ, ਅਸੀਂ ਤਾਂ ਪਹਿਲਾਂ ਹੀ ਗਰੀਬ ਬਹੁਤ ਆ, ਵੀ ਸਾਨੂੰ ਨਹੀਂ ਵਰਤਣੀਆਂ ਆਉਣੀਆਂ ਇਹ, ਵੀ ਇਹ ਤੁਹਾਡੀ ਗਲਤੀ ਨਾਲ ਹੋ ਗਈਆਂ ਕਿਸੇ ਤੋਂ, ਵੀ ਆਹ ਆਪਦੀਆਂ ਵਾਪਸ ਕਰ ਲਓ। ਉਹ ਕਹਿੰਦਾ ਨਹੀਂ ਪੁੱਤ, ਇਹ ਤਾਂ ਮੈਂ ਜਾਣ ਕੇ ਤੇਰੇ ਵਾਸਤੇ ਪਵਾਈਆਂ ਸੀ, ਤੈਨੂੰ ਤਾਂ ਰੱਬ ਨੇ ਸਬਰ ਸੰਤੋਖ, ਕਹਿੰਦਾ ਹੋਰ ਦੇਖ ਲਿਆ ਮੈਂ ਤੇਰਾ ਸਬਰ ਸੰਤੋਖ। ਮੋਹਰਾਂ ਮੋੜਨ ਆ ਗਈ। ਕਹਿੰਦਾ ਕੋਈ ਹੋਰ ਹੁੰਦਾ ਚੋਰੀ ਵੀ ਕਰਕੇ ਲੈ ਜਾਂਦਾ। ਕਹਿੰਦਾ ਇਹ ਤਾਂ ਮੈਂ ਤੈਨੂੰ ਦਿੱਤੀਆਂ ਨੇ। ਤੇ ਉਹਨੇ ਬਹੁਤ ਕਿਹਾ ਕੁੜੀ ਨੇ, ਕਹਿੰਦੀ ਸਾਡੇ ਨਹੀਂ ਇਹ ਕਿਸਾਂ ਤਾਂ ਵਰਤਣੀਆਂ ਹੀ ਨਹੀਂ ਆਉਣੀਆਂ, ਕਹਿੰਦੀ ਅਸੀਂ ਕੀ ਕਰਾਂਗੇ? ਕਹਿੰਦਾ ਨਾ ਧੀਏ, ਤੁਸੀਂ ਆਪਦਾ ਕੰਮ ਸਾਰੋ। ਤਾਂ ਭਾਈ ਉਹਨੂੰ ਤਰਸ ਆਇਆ ਬੰਦੇ ਨੂੰ, ਸੇਠ ਨੂੰ। ਉਹਨੇ ਕੀ ਕਰਿਆ, ਉਹਨੂੰ ਕਹਿਣ ਲੱਗਿਆ ਕੁੜੀ ਨੂੰ ਵੀ ਨੌਕਰ ਭੇਜ ਤੇ ਆਪਦੇ, ਵੀ ਇਹਨੂੰ ਛੱਡ ਕੇ ਆਓ ਘਰੇ, ਨਾਲੇ ਇਹਦੀ ਮਾਂ ਨੂੰ ਕਿਹੋ ਵੀ ਤੁਸੀਂ ਮਾਵਾਂ ਧੀਆਂ ਨੂੰ ਤੁਹਾਨੂੰ ਸੇਠ ਨੇ ਬੁਲਾਇਆ। ਭਾਈ ਮਾਂ ਆ ਗਈ, ਡਰਦੀ ਆਵੇ ਵੀ ਪਤਾ ਨਹੀਂ ਕੀ ਹੋਊਗਾ। ਆ ਗਈਆਂ ਮਾਵਾਂ ਧੀਆਂ। ਕਹਿਣ ਲੱਗਿਆ ਸੇਠ, ਕਹਿੰਦਾ ਵੀ ਮੈਂ ਤੇਰੀ ਕੁੜੀ ਦੇਖ ਲਈ ਭਾਈ, ਬਹੁਤ ਸਿਆਣੀ, ਸਬਰ ਸੰਤੋਖ ਇਹਦੇ 'ਚ ਕਿਸੇ 'ਚ ਨਹੀਂ ਇੰਨਾ ਜਿਹੇ ਜਿਹਾ ਇਹਦੇ 'ਚ ਹੈ, ਵੀ ਤੁਸੀਂ ਇੱਥੇ ਮੇਰੇ ਹੀ ਕੰਮ ਕਰ ਲਿਆ ਕਰੋ, ਨਾਲੇ ਰੋਟੀ ਪਾਣੀ ਖਾ ਲਿਆ ਕਰੋਗੀਆਂ ਘਰੇ ਵੀ, ਵੀ ਤੁਸੀਂ ਕੀ ਕਰਦੀ ਹੋ? ਉਹ ਕਹਿੰਦੀ ਜੀ ਹਾਂ ਠੀਕ ਹੈ। ਕਿਉਂ ਗਰੀਬੀ ਮਾਰਦੀ ਹੈਗੀਆਂ ਤਾਂ ਜ਼ਿਮੀਂਦਾਰਾਂ ਦੀਆਂ ਤੀਆਂ।
ਤਾਂ ਭਾਈ ਉਹ ਕੁੜੀ ਤੇ ਮਾਂ ਮਾਂ ਉੱਥੇ ਝਾੜੂ ਝੂੜੂ ਦੇ ਦਿਆ ਕਰੇ, ਕੁੜੀ ਭਾਂਡੇ ਭੂੰਡੇ ਧੋ ਦਿਆ ਕਰੇ। ਤਾਂ ਇੱਕ ਦਿਨ ਉਹ ਰਾਜਾ ਆ ਗਿਆ। ਰਾਜਾ ਆਇਆ ਹੋਇਆ ਤਾਂ ਉਹ ਦੇਖਦਾ ਕੁੜੀ ਨੂੰ ਭਾਂਡੇ ਧੋਤੇ ਧੋ ਰਹੀ ਹੈ ਕੁੜੀ। ਬਸ ਇੱਕ ਵਾਰੀ ਕੁੜੀ ਨੇ ਦੇਖ ਲਿਆ ਵੀ ਕੋਈ ਆਇਆ, ਮੁੜ ਕੇ ਉਹਨੇ ਨੀਵੀਂ ਪਾ ਕੇ ਰੱਖੀ, ਉਹ ਨਹੀਂ ਝਾਕੀ ਇੱਕ ਵਾਰ ਤੋਂ ਬਿਨਾਂ। ਰਾਜਾ ਸੋਚਦਾ ਵੀ ਕਿੰਨੀ ਨੌਜਵਾਨ ਕੁੜੀ ਹੈ, ਕੀ ਸੋਹਣੀ ਕੁੜੀ ਹੈ, ਵੀ ਕਿੰਨੀ ਸਿਆਣੀ ਹੈ, ਵੀ ਇੱਕ ਵਾਰ ਝਾਕੀ ਹੈ, ਮੁੜ ਕੇ ਮੂੰਹ ਹੀ ਨਹੀਂ ਤਾਹਾਂ ਚੱਕਿਆ, ਵੀ ਬਹੁਤ ਇੱਜ਼ਤਦਾਰ ਕੁੜੀ ਹੈ। ਤਾਂ ਵੀ ਮੈਨੂੰ ਪੁੱਛਾਂ ਨਾ ਸੇਠ ਨੂੰ ਇਹ ਕੌਣ ਹੈ। ਸੇਠ ਨੂੰ ਕਹਿਣ ਲੱਗਿਆ ਵੀ, ਕਹਿੰਦਾ ਆਹ ਕੁੜੀ ਕਹਿੰਦਾ ਲਾਈ ਹੈ ਭਾਂਡਿਆਂ ਤੇ। ਉਹ ਕਹਿੰਦਾ ਗਰੀਬ ਨੇ ਵਿਚਾਰੇ, ਹੈਗੀ ਤਾਂ ਜ਼ਿਮੀਂਦਾਰਾਂ ਦੀ ਹੈ, ਵੀ ਮਾਵਾਂ ਧੀਆਂ ਹੀ ਨੇ। ਕਹਿੰਦਾ ਵੀ ਇਹਦੀ ਮਾਂ ਵੀ ਉਹ ਕੰਮ ਕਰਦੀ ਫਿਰਦੀ ਹੈ, ਦੇਖ ਰੇਖ ਉੱਧਰ ਝਾੜੂ ਪੋਚਾ ਝਾੜੂ ਲਾਉਂਦੀ ਫਿਰਦੀ ਹੈ। ਕਹਿੰਦਾ ਮੈਂ ਇੱਥੇ ਰੱਖ ਲਈ ਵੀ ਚੱਲ ਤੁਸੀਂ ਗਰੀਬ ਘਰੇ ਵੀ ਕੀ ਕਰਦੀ ਹੋ, ਇੱਥੇ ਖਾਣਾ ਪੀਣਾ ਖਾ ਲਿਆ ਕਰੋ। ਉਹ ਕਹਿਣ ਲੱਗਿਆ ਵੀ ਕੁੜੀ ਕਿਹੀ ਜਿਹੀ ਹੈ? ਉਹ ਕਹਿੰਦਾ ਪੁੱਛਣਾ, ਕਹਿੰਦਾ ਕੁੜੀ ਤਾਂ ਸਿਉਣਾ ਹੈ ਸਿਉਣਾ। ਉਹ ਕਹਿੰਦਾ ਮੈਨੂੰ ਵੀ ਐਂ ਲੱਗਦੀ ਹੈ। ਉਹ ਕਹਿਣ ਲੱਗਿਆ ਰਾਜਾ, ਕਹਿੰਦਾ ਜੇ ਤੂੰ ਮੇਰੇ ਮੁੰਡੇ ਨੂੰ ਇਹਦਾ ਰਿਸ਼ਤਾ ਕਰਾ ਦੇਵੇਂ। ਉਹ ਕਹਿੰਦਾ ਰਿਸ਼ਤਾ ਤਾਂ ਕਰਾ ਦੂੰ, ਇਹ ਤਾਂ ਗਰੀਬ ਨੇ, ਕੁੜੀ ਜੱਟਾਂ ਦੀ ਹੈ, ਗਰੀਬੀ ਬੇਅੰਤੀ ਹੈ। ਉਹ ਕਹਿੰਦਾ ਗਰੀਬੀ ਨੂੰ ਮੇਰੇ ਬਥੇਰਾ ਕੁਛ ਹੈ, ਕਹਿੰਦਾ ਮੈਂ ਕੀ ਕਰਨਾ ਸਮਾਏ ਵੀ, ਕਹਿੰਦਾ ਠੀਕ ਰਹਿਣਗੀਆਂ ਮਾਵਾਂ ਧੀਆਂ, ਵੀ ਮੈਨੂੰ ਤਾਂ ਕੁੜੀ ਓ ਵਧੀਆ ਚਾਹੀਦੀ ਹੈ। ਉਹ ਕਹਿਣ ਲੱਗਿਆ ਗੁੱਡੀ ਉਰੇ ਆ। ਸੇਠ ਉਹ ਆ ਗਈ, ਕਹਿੰਦੀ ਹਾਂਜੀ ਦੱਸੋ। ਕਹਿੰਦਾ ਵੀ ਇਹ ਰਾਜਾ ਹੈ, ਵੀ ਤੇਰਾ ਰਿਸ਼ਤਾ ਮੰਗਦਾ ਹੈ। ਉਹ ਨੀਵੀਂ ਜਿਹੀ ਪਾ ਕੇ ਸੰਗ ਕੇ ਕਹਿੰਦੀ ਜੀ ਮੈਨੂੰ ਨਹੀਂ ਪਤਾ, ਵੀ ਮੇਰੀ ਮਾਂ ਨੂੰ ਪੁੱਛ ਲਓ। ਉਹ ਕਹਿੰਦਾ ਦੇਖਿਆ ਅਕਲ ਕੁੜੀ ਦੀ। ਚਲੋ ਜੀ ਮਾਂ ਨੂੰ ਬੁਲਾ ਲਿਆ। ਮਾਂ ਕਹਿਣ ਲੱਗੀ ਸੇਠ ਨੂੰ, ਕਹਿੰਦੀ ਜੀ ਅਸੀਂ ਤਾਂ ਬਹੁਤ ਗਰੀਬ ਹਾਂ, ਤੁਹਾਨੂੰ ਤਾਂ ਸਾਡਾ ਪਤਾ ਹੈ ਵੀ ਕਿ ਇਹ ਰਾਜੇ ਮਹਾਰਾਜੇ ਵੀ ਸਾਡਾ ਕਿੱਥੋਂ ਮੈਚ ਹੈ ਇਹਨਾਂ ਨਾਲ। ਉਹ ਕਹਿਣ ਲੱਗਿਆ ਰਾਜਾ ਵੀ ਨਹੀਂ ਬੀਬੀ, ਜਦੋਂ ਮੈਂ ਤਾਂ ਮੰਗ ਕੇ ਲੈ ਰਿਹਾ। ਤਾਂ ਉਹ ਕਹਿਣ ਲੱਗੀ ਫਿਰ, ਕਹਿੰਦੀ ਸੇਠ ਨੂੰ ਕਹਿਣ ਲੱਗੀ ਵੀ ਤੁਸੀਂ ਐਂ ਕਰੋ ਜੀ, ਚਲੋ ਇਹਨਾਂ ਨੇ ਤਾਂ ਰਾਜਾ ਸਾਹਿਬ ਨੇ ਕੁੜੀ ਫਿੱਟ ਕਰ ਲਈ, ਵੀ ਪਰ ਮੁੰਡਾ ਤੇ ਮੁੰਡੇ ਦੀ ਮਾਂ ਉਹ ਕੁਛ ਹੱਥ ਪੱਤ ਲਾਉਣਗੇ ਵੀ ਗਰੀਬਾਂ ਨੂੰ ਸਾਨੂੰ, ਵੀ ਉਹਨਾਂ ਨੂੰ ਵੀ ਪਹਿਲਾਂ ਦਿਖਾ ਦਿਓ। ਭਾਈ ਰਾਜੇ ਨੇ ਤਾਂ ਉਸੇ ਟਾਈਮ ਮੰਗਾ ਲਿਆ, ਭੇਜਿਆ ਆਪਦੀ ਰੱਥ ਜਿਹੜਾ ਹੈਗਾ ਤੀ ਨੌਕਰ ਭੇਜ ਕੇ ਉਹੀ ਕਹਿੰਦਾ ਲੈ ਬਿਠਾ ਲਿਆ ਰਾਣੀ ਨੂੰ ਤੇ ਮੇਰੇ ਰਾਜਕੁਮਾਰ ਨੂੰ। ਜਦੋਂ ਉਹ ਆ ਗਏ, ਆ ਕੇ ਭਾਈ ਉਹਨਾਂ ਨੇ ਦੇਖੀ ਕੁੜੀ, ਦੱਸੀ ਸਾਰੀ ਗੱਲਬਾਤ, ਤਾਂ ਉਹਨਾਂ ਨੇ ਵੀ ਪਸੰਦ ਕਰ ਲਈ ਕੁੜੀ, ਮਾਂ ਪੁੱਤ ਨੇ ਵੀ ਪਸੰਦ ਕਰੀ, ਕਹਿੰਦੇ ਵੀ ਠੀਕ ਹੈ।
ਸੇਠ ਨੇ, ਕੁੜੀ ਦੀ ਮਾਂ ਨੇ ਬਹੁਤ ਖੋਲ੍ਹੀ ਗੱਲ ਵੀ ਅਸੀਂ ਤਾਂ ਜਮੇ ਹੀ ਗਰੀਬ ਹਾਂ, ਰੋਟੀ ਨਹੀਂ ਪੱਕਦੀ। ਉਹ ਕਹਿੰਦੇ ਅਸੀਂ ਕੁਛ ਨਹੀਂ ਇਸ ਗੱਲ ਤੋਂ, ਸਾਨੂੰ ਕੁੜੀ ਫਿੱਟ ਹੈ। ਭਾਈ ਹੋ ਗਿਆ ਵਿਆਹ, ਕਰ ਲਿਆ, ਲੈ ਗਏ ਉਹਨੂੰ ਵਿਆਹ ਕੇ। ਸੇਠ ਨੇ ਆਪਦੇ ਮਹਿਲਾਂ 'ਚ ਵਿਆਹ ਕਰਿਆ ਕੁੜੀ ਦਾ, ਵਧੀਆ ਲੈ ਗਏ ਵਿਆਹ ਕੇ। ਤਾਂ ਹੁਣ ਗਾਹਾਂ ਵੱਸਦੀ ਹੈ ਜਦੋਂ ਕੁੜੀ, ਤਾਂ ਉਹ ਮੁੰਡੇ ਦੇ ਮਸ਼ਹੂਰ ਮੱਤ ਉਹਦੇ ਦੋਸਤ ਕਹਿਣ ਲੱਗੇ ਉਹਨੂੰ, ਰਾਜਿਆਂ ਵਜ਼ੀਰਾਂ ਦੇ ਮੁੰਡੇ, ਉਹਦੇ ਜਾਣ ਪਛਾਣ ਵਾਲੇ ਦੋਸਤ, ਉਹਨੂੰ ਕਹਿੰਦੇ ਤੈਂ ਜੱਟਾਂ ਦੀ ਕੁੜੀ ਨਾਲ ਵਿਆਹ ਕਾਹਤੋਂ ਕਰਾ ਲਿਆ? ਕਹਿੰਦਾ ਇਹਨਾਂ ਨੂੰ ਕਿਹੜੀ ਇੰਨੀ ਅਕਲ ਨਹੀਂ ਹੁੰਦੀ ਹੈ ਕਿ ਰਾਜਿਆਂ ਦੀਆਂ ਧੀਆਂ ਨੂੰ ਵੱਧ ਦਿਮਾਗ ਹੁੰਦਾ ਹੈ। ਭਾਈ ਉਹਦੇ ਮਨ 'ਚ ਕੀੜਾ ਵਾੜਤਾ। ਕਹਿੰਦਾ ਕਦੇ ਪਰਖੀ ਹੈ ਤੈਂ ਇਹ? ਉਹ ਕਹਿੰਦਾ ਨਾ, ਮੈਂ ਤਾਂ ਨਹੀਂ ਕਦੇ ਪਰਖੀ। ਕਹਿੰਦਾ ਫਿਰ ਤੂੰ ਇਹਨੂੰ ਪਰਖ ਕੇ ਤਾਂ ਦੇਖ। ਭਾਈ ਉਹ ਕਹਿਣ ਲੱਗਿਆ ਉਹਨੂੰ ਕੁੜੀ ਨੂੰ, ਕਹਿੰਦਾ ਅੱਜ ਤੇਰੀ ਮੰਮੀ ਕੋਲੇ ਆਪਾਂ ਮਿਲ ਕੇ ਆਉਂਦੇ ਹਾਂ। ਕਹਿੰਦਾ ਚੱਲ ਤੇਰੀ ਮਾਂ ਨੂੰ ਮਿਲਿਆ ਕੇ ਲਿਆਵਾਂ ਤੈਨੂੰ। ਭਾਈ ਉੱਥੋਂ ਲੈ ਗਿਆ, ਲਿਜਾ ਕੇ ਸੇਠ ਕੋਲ ਲੈ ਗਿਆ। ਉੱਥੇ ਕਹਿਣ ਲੱਗਿਆ ਸੇਠ ਨੂੰ, ਕਹਿੰਦਾ ਵੀ ਇਹਨਾਂ ਨੂੰ ਤਾਂ ਮੱਤ ਘੱਟ ਹੁੰਦੀ ਹੈ, ਰਾਜਿਆਂ ਦੇ ਧੀਆਂ ਪੁੱਤਾਂ ਨੂੰ ਵੱਧ ਅਕਲ ਹੁੰਦੀ ਹੈ। ਕਹਿੰਦਾ ਮੈਂ ਤਾਂ ਇਹਦੀ ਪਰਖ ਕਰਨੀ ਹੈ। ਉਹ ਕਹਿੰਦਾ ਭਾਈ ਤੁਹਾਨੂੰ ਪਹਿਲਾਂ ਕੀ ਕਿਹਾ ਤੀ? ਇਹੀ ਗੱਲਾਂ ਤਾਂ ਤੁਹਾਨੂੰ ਸਾਰਾ ਕੁਝ ਕਿਹਾ ਤੀ, ਉਦੋਂ ਤਾਂ ਤੁਸੀਂ ਭੱਜ ਕੇ ਹਾਂ ਕਰੀ, ਹੁਣ ਨਹੀਂ ਇਹ ਗੱਲਾਂ ਹੁੰਦੀਆਂ। ਸੇਠ ਕਹਿੰਦਾ ਵੀ ਤੈਂ ਪਰਖ ਕਰਨੀ ਆ ਆਪਦੇ ਘਰੇ ਲਿਜਾ, ਜੋ ਪਰਖ ਕਰਨੀ ਆ ਕਰ, ਮੇਰੇ ਘਰੇ ਨਹੀਂ ਤੇਰੀ ਪਰਖ ਸ਼ਰਖ ਚੱਲੂਗੀ ਹੁਣ। ਭਾਈ ਮੁੰਡਾ ਆਪਦੇ ਘਰੇ ਲੈ ਗਿਆ ਮਹਿਲਾਂ 'ਚ, ਲਿਜਾ ਕੇ ਉਹਨੂੰ ਕਹਿਣ ਲੱਗਿਆ ਕੁੜੀ ਨੂੰ, ਕਹਿੰਦਾ ਮੈਂ ਤੇਰੀ ਪਰਖ ਕਰਨੀ ਹੈ। ਉਹ ਕਹਿਣ ਲੱਗੀ, ਕੁੜੀ ਸਿਆਣੀ ਤੀ, ਉਹ ਕਹਿੰਦੀ ਪਰਖ ਤਾਂ ਕਰ ਲੈ ਜਿਹੜੀ ਕਰਨੀ ਹੈ, ਪੂਰੀ ਜਤੀ ਸਤੀਆਂ, ਕਹਿੰਦੀ ਮੈਨੂੰ ਮੇਰਾ ਪਤਾ, ਤੈਨੂੰ ਤੇਰਾ ਪਤਾ ਹੈ, ਤੈਤੋਂ ਬਿਨਾਂ ਕਦੇ ਮੈਂ ਅੱਖ ਪੱਟ ਕੇ ਕਿਸੇ ਕੰਨੀ ਝਾਕੀ ਨਹੀਂ, ਕਿਸੇ ਮਰਦ ਕੰਨੀ, ਸਿਰਫ ਤੇਰੇ ਕੰਨੀ ਝਾਕੀ ਆਂ। ਤੂੰ ਜਿਹੜੀ ਪਰਖ ਕਰਨੀ ਹੈ ਕਰ ਲੈ। ਕਹਿੰਦੀ ਇਹ ਪਰਖ, ਕਹਿੰਦੀ ਤੈਂ ਜਦੋਂ ਤੇਰੀ ਸੇਜ ਤੇ ਚੜ੍ਹੀ ਤੀ ਉਦੋਂ ਨਹੀਂ ਕਰੀ ਤੈਂ? ਮੁੰਡੇ ਨੂੰ ਗੱਲ ਨਾ ਔੜੇ, ਉਹ ਬਸ ਊਂ ਗਊਂ ਜੇ ਕਰਕੇ ਕਹਿੰਦਾ ਉਹ ਤਾਂ ਠੀਕ ਆ, ਉਹ ਤਾਂ ਠੀਕ ਹੈ। ਕਹਿੰਦਾ ਪਰ ਪਰਖ ਕਰਨੀ ਹੈ ਮੈਂ, ਕਿ ਮੋਟਾ ਦਿਮਾਗ ਉਹੀ। ਤਾਂ ਕਹਿਣ ਲੱਗੇ ਜੀ ਕਰ ਲੈ, ਕਹਿੰਦੀ ਪਰਖ। ਉਹਨੇ ਕੀ ਕਰਿਆ, ਅੱਗ ਮਚਵਾ ਕੇ ਉਹਦੇ ਤੇ ਤਵੀ ਧਰਤੀ ਲੋਹੇ ਦੀ ਮੁੰਡੇ ਨੇ। ਜਦੋਂ ਤਵੀ ਧਰੀ, ਜਦੋਂ ਪੂਰੀ ਲਾਲ ਹੋ ਗਈ ਤਵੀ, ਤਾਂ ਉੱਥੇ ਸੇਠ ਵੀ ਖੜ੍ਹਾ ਹੈ, ਕੁੜੀ ਦੀ ਮਾਂ ਵੀ ਖੜ੍ਹੀ ਹੈ, ਰਾਜਾ ਰਾਣੀ ਵੀ ਖੜ੍ਹੇ ਨੇ, ਹੋਰ ਪਤਵੰਤੇ ਬੰਦੇ ਵੀ ਖੜ੍ਹੇ ਨੇ। ਕਿਉਂ ਉਹ ਸੇਠ ਨੇ ਬੁਲਾਏ ਜਾਣ ਕੇ। ਤਾਂ ਉਹ ਕੁੜੀ ਨੂੰ ਕਹਿਣ ਲੱਗਿਆ ਮੁੰਡਾ, ਕਹਿੰਦਾ ਹੁਣ ਇਹ ਤਵੀ ਨੂੰ ਚੱਕ ਕੇ, ਲਾਲ ਹੋਈ ਹੋਈ ਤਵੀ, ਕਹਿੰਦਾ ਇਹਨੂੰ ਚੱਕ ਕੇ ਆਪਦੇ ਹੱਥਾਂ ਨਾਲ ਪਰਾਂ ਧਰ ਦੇ।
ਕੁੜੀ ਨੇ ਸਿਮਰਿਆ ਆਪਦਾ ਪਰਮਾਤਮਾ, ਕੁੜੀ ਨੇ ਚੱਕੀ ਤਵੀ, ਜਿੱਥੇ ਉਹਨੇ ਕਿਹਾ ਉੱਥੇ ਧਰਤੀ। ਹੈਰਾਨ ਰਹਿ ਗਏ ਸਾਰੇ। ਕਹਿੰਦੀ ਹੋਰ ਦੱਸ, ਕਹਿੰਦੀ ਕੀ ਕਰਾਂ? ਧਰਤੀ। ਕਹਿੰਦੀ ਲੈ ਮੇਰੇ ਹੱਥ ਦੇਖ ਲੈ, ਕਹਿੰਦੀ ਮੱਚੇ ਹੋਏ ਦੀਂਦੇ ਨੇ ਤੈਨੂੰ ਐਂ ਕਰਤੇ, ਦੇਖ ਕਹਿੰਦੀ ਮੇਰੇ ਹੱਥ ਦੀਂਦੇ ਨੇ ਮੱਚੇ ਹੋਏ। ਕਹਿਣ ਲੱਗਿਆ ਸੇਠ, ਹੋਰ ਵੀ ਲੈ ਲੈ ਹੁਣ ਤਾਂ ਕੋਈ ਪਰਖ ਜੇ ਕਰਨੀ ਆ ਉਹ ਵੀ ਕਰ ਲੈ। ਕਹਿੰਦਾ ਬੇਸ਼ਰਮ ਹੋ ਗਿਆ ਕਿ ਉਹ ਰਾਜੇ ਰਾਣੀ ਨੇ ਵੀ ਘੂਰਿਆ, ਫਿਰ ਉਹ ਵੀ ਫਿਰ ਬੜੇ ਬੇਸ਼ਰਮ ਹੋਏ। ਕਹਿਣ ਲੱਗੇ ਕੁੜੀ ਨੂੰ ਬੁੱਕਲ 'ਚ ਲੈ ਕੇ ਵੀ ਧੀਏ ਸਾਡੀ ਗਲਤੀ ਆ, ਅਸੀਂ ਇਹਨੂੰ ਰੋਕਿਆ ਨਾ। ਉਹ ਕਹਿੰਦੀ ਜਿਹੜਾ ਕੁਛ ਕਰਨਾ ਕਰ ਲਓ, ਕੋਈ ਗੱਲ ਨਹੀਂ। ਤਾਂ ਸੇਠ ਨੇ ਵੀ ਬੜੇ ਝਾੜੇ, ਲੋਕਾਂ ਨੇ ਵੀ ਝਾੜਿਆ ਰਾਜੇ ਤੇ ਰਾਣੀ ਨੂੰ ਵੀ ਤੁਸੀਂ ਤਾਂ ਸਿਆਣੇ ਤੇ ਜੇ ਇਹ ਮੂਰਖ ਤੀ ਤੁਹਾਡਾ ਮੁੰਡਾ, ਵੀ ਪਹਿਲਾਂ ਤਾਂ ਇਹ ਕਿਸੇ ਕੁੜੀ ਦਾ ਕਾਬਲ ਹੀ ਨਹੀਂ, ਤੁਹਾਡਾ ਤਾਂ ਮੁੰਡਾ ਹੀ ਕਾਬਲ ਨਹੀਂ, ਇਹ ਤਾਂ ਸਿਆਣੀ ਹੈ ਕੁੜੀ ਤਾਂ ਬੈਠੀ ਹੈ, ਨਹੀਂ ਇਹਨੂੰ ਊਈਂ ਛੱਡ ਜੇ ਜੇ ਨੂੰ ਕੋਈ। ਉਹ ਕਹਿਣ ਲੱਗਿਆ ਵੀ ਚਲੋ ਠੀਕ ਹੈ। ਤਾਂ ਭਾਈ ਸਾਰੇ ਵਗ ਗਏ। ਜਦੋਂ ਕੁੜੀ ਅੱਖਾਂ ਮੀਚੀ ਭਗਤੀ ਆਪਦੀ ਕਰ ਰਹੀ ਆ, ਉਹ ਰੋਜ਼ ਪਾਠ ਪੂਜਾ ਕਰਦੀ ਤੀ ਕੁੜੀ ਪਹਿਲਾਂ ਤੋਂ ਹੀ। ਤਾਂ ਭਗਵਾਨ ਜੀ ਦਿਸੇ ਕੁੜੀ ਨੂੰ। ਉਹ ਕਹਿਣ ਲੱਗੀ ਮਹਾਰਾਜ, ਸ਼ਿਵ ਜੀ ਭਗਵਾਨ ਆਏ। ਕਹਿੰਦੀ ਮਹਾਰਾਜ ਤੁਸੀਂ? ਉਹਦੇ ਸਿਰ ਤੇ ਹੱਥ ਧਰ ਕੇ ਕਹਿੰਦੇ ਬੱਚੀ ਮੈਂ ਤੇਰਾ ਸਾਰਾ ਕੁਛ ਮੈਨੂੰ ਦਿਸ ਰਿਹਾ ਤੀ, ਮੈਂ ਕਿਵੇਂ ਰਹਿ ਸਕਦਾ ਤੀ, ਤੂੰ ਮੈਨੂੰ ਇੰਨਾ ਯਾਦ ਕਰਦੀ ਐ। ਫਿਰ ਉਹਨਾਂ ਨੇ ਆਪਦੇ ਹੱਥ ਦਿਖਾਏ, ਕਹਿੰਦਾ ਆਹ ਦੇਖ ਮੇਰੇ ਹੱਥ, ਤਵੀ ਮੈਂ ਚੱਕੀ ਤੀ, ਕਹਿੰਦਾ ਤੈਨੂੰ ਤਾਂ ਮੈਂ ਫੁੱਲ ਦੀ ਨਹੀਂ ਲੱਗਣ ਦਿੱਤੀ। ਭਾਈ ਹੱਥ ਉਹਨਾਂ ਦੇ ਜਲੇ ਪਏ ਜਿੱਥੋਂ ਤਵੀ ਚੱਕੀ। ਕਹਿੰਦਾ ਪੈ ਗਏ ਨਾ ਨਿਸ਼ਾਨ, ਕਹਿੰਦਾ ਤੂੰ ਤਾਂ ਮੱਚ ਜਾਂਦੀ, ਕਹਿੰਦਾ ਇਹ ਤਾਂ ਬੰਦੇ ਹੀ ਪਾਗਲ ਨੇ। ਭਾਈ ਕੁੜੀ ਨੇ ਇੰਨਾ ਉਹਨਾਂ ਦਾ ਉਹ ਕਰਿਆ ਸ਼ੁਕਰ। ਉਹ ਕਹਿੰਦਾ ਜਦੋਂ ਤੂੰ ਹੱਥ ਪਾਉਂਦੀ ਤੀ, ਕਹਿੰਦਾ ਮੈਂ ਤਾਂ ਆਪਦੇ ਹੱਥ ਤੋਂ ਉਹਦੀ ਥੱਲੇ ਧਰ ਲਏ ਤੇ ਤੇਰੇ ਹੱਥ ਦੇ। ਸੋ ਇੰਨੀ ਕੁ ਬਾਤ ਹੈ ਜੀ। ਇਹੋ ਜਿਹੇ ਲੋਕ ਹੁੰਦੇ ਨੇ, ਇਹੋ ਜਿਹੇ ਭਗਤ ਹੁੰਦੇ ਨੇ ਔਰ ਇਹੋ ਜਿਹੇ ਗੁਰੂ ਹੁੰਦੇ ਨੇ। ਦਿਲੋਂ ਮੰਨੀਏ ਤਾਂ ਗੁਰੂ ਦਿਖਦੇ ਵੀ ਨੇ, ਮਿਲਦੇ ਵੀ ਨੇ, ਕਾਜ ਸੁਧਾਰਦੇ ਵੀ ਨੇ, ਆਪਣੇ ਨੇਪਰੇ ਵੀ ਚਾੜ੍ਹਦੇ ਨੇ। ਪਰ ਆਪਾਂ ਹੀ ਕਲਯੁਗੀ ਜੀਵ ਆ, ਆਪਣੀ ਇੰਨੀ ਲਿਵ ਲੱਗਦੀ ਹੋਈ ਨਹੀਂ ਹੈਗੀ ਪਰਮਾਤਮਾ ਨਾਲ। ਹੈ ਬਹੁਤ ਕੁਛ, ਜਦੋਂ ਆਪਾਂ ਕਰਦੇ ਨਹੀਂ ਫਿਰ ਆਪਣੇ ਲਈ ਕੁਛ ਵੀ ਨਹੀਂ। ਸੋ ਧੰਨਵਾਦ ਜੀ।